ਨਮਸਕਾਰ ਜਿਕੇ ਨਿਓ ਪੰਜਾਬ ਬਾਰਡਰ ਨਿਊਜ਼ ਸੂਬੇ ਚੋਂ ਨਸ਼ੇ ਦੇ ਖਾਤਮੇ ਦੇ ਲਈ ਪੰਜਾਬ ਪੁਲਿਸ ਵੱਲੋਂ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਨੇ ਅਤੇ ਵੱਡੀਆਂ ਰਿਕਵਰੀਆਂ ਵੀ ਕੀਤੀਆਂ ਜਾ ਰਹੀਆਂ ਨੇ ਇਤਕਲ ਦੇ ਅੱਜ ਜਿਲ੍ਹਾ ਪਠਾਨਕੋਟ ਵਿਖੇ ਪੰਜਾਬ ਪੁਲਿਸ ਵੱਲੋਂ ਆਪਰੇਸ਼ਨ ਸੀਲ ਦੇ ਤਹਿਤ ਵਕਫ ਵਕ ਥਾਂਤੇ ਹਿਮਾਚਲ ਤੇ ਜੰਮੂ ਨਾਲ ਲੱਗਦੇ ਬਾਰਡਰ ਸਮੇਤੇ ਕੁਝ ਅੱਠ ਨਾਕੇ ਲਗਾਏ ਗਏ ਸਨ ਅਤੇ ਬਾਹਰੀ ਸੂਬਿਆਂ ਤੋਂ ਆਉਣ ਵਾਲੇ ਵਾਹਨਾਂ ਦੀ ਬਰੀਕੀ ਦੇ ਨਾਲ ਜਾਂਚ ਵੀ ਕੀਤੀ ਜਾ ਰਹੀ ਸੀ ਦਾਦੇ ਕਿ ਇਹ ਨਾਕੇ ਦਾ ਮੁੱਖ ਮਕਸਦ ਬਾਹਰੀ ਸੂਬਿਆਂ ਤੋਂ ਪਠਾਨਕੋਟ ਵਿਖੇ ਮਸ਼ਾਲਿਆਂ ਕੇ ਵੇਚਣ ਵਾਲਿਆਂ ਨੂੰ ਕਾਬੂ ਕਰਨਾ ਸੀ ਜਿੱਦਕਿਲ ਦੇ ਪੁਲਿਸ ਦੀ ਇਸ ਪਹਿਲ ਕਦਮੀ ਦਾ ਪੁਲਿਸ ਨੂੰ ਫਾਇਦਾ ਵੀ ਹੋਇਆ ਜਿੱਦਕਿਲ ਦੇ ਪੁਲਿਸ ਵੱਲੋਂ ਵਕ ਵਕਤਾਂਵਾਂ ਤੇ ਕੁਝ ਰਿਕਵਰੀਆਂ ਵੀ ਕੀਤੀਆਂ ਗਈਆਂ ਤੇ ਵਕ ਵਕਤਾਂਵਾਂ ਤੇ ਐਨਡੀਪੀਐਸ ਦੇ ਤਹਿਤ ਮਾਮਲੇ ਵੀ ਦਰਜ ਕੀਤੇ ਗਏ ਨੇ ਜਿਕੇ ਨੂੰ ਪੰਜਾਬ ਆਰਡਰ ਨਿਊਜ਼ ਰਕੇ ਸ਼ਰਮਾ ਬਮਿਆ ਉਹ ਆਪਰੇਸ਼ਨ ਸੀਲ ਆ ਮਾਨਜੋਗ ਡਾਇਰੈਕਟਰ ਜਨਰਲ ਆਫ ਪੀਐਸ ਸਪੈਸ਼ਲ ਡੀਜੀ ਲਾਅ ਐਂਡ ਆਰਡਰ ਜਿਦੇ ਅਫਸਰ ਸਾਹਿਬ ਕਰਾਇਆ ਪੂਰੇ ਪੰਜਾਬ ਵਿੱਚ ਚੱਲ ਰਿਹਾ ਹੈ ਜਿਹੜੇ ਕਿ ਡਿਸਟ੍ਰਿਕਟ ਜਿਹੜੇ ਨਾਲ ਦੀਆਂ ਸਟੇਟਸ ਤੋਂ ਅ ਡਰੈਇਨਿੰਗ ਹੈ ਕਿਹਾ ਉਹਨਾਂ ਉਹਨਾਂ ਡਿਸਟ੍ਰਿਕਟਸ ਦੇ ਵਿੱਚ ਇਹ ਆਪਰੇਸ਼ਨ ਸੀ ਚੱਲ ਰਿਹਾ ਇਸ ਦਾ ਮੰਤਵ ਬੇਸਿਕਲੀ ਨਾਰਕੋਟਿਕਸ ਦੀ ਪੈਟਲਿੰਗ ਤੇ ਹੋਰ ਜਿਹੜੀਆਂ ਨਸ਼ੀਲੇ ਪਦਾਰਥਾ ਉਹਨਾਂ ਦੀ ਇਸ ਸੰਬੰਧ ਨੂੰ ਰੋਕਣਾ ਸੋ ਇਹ ਜਿਹੜਾ ਸਾਡਾ ਆਪਰੇਸ਼ਨ ਆ ਇਹ ਮੋਸਟਲੀ ਇਨਫੋਰਮੇਸ਼ਨ ਬੇਸਡ ਤੇ ਸਰਪ੍ਰਾਈਜ਼ ਐਲੀਮੈਂਟ ਨੂੰ ਉਹਨਾਂ ਨੂੰ ਧਿਆਨ ਵਿੱਚ ਰੱਖ ਕੇ ਕੀਤਾ ਜਾਂਦਾ ਅੱਜ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ 8 ਜਗ੍ਹਾ ਦੇ ਉੱਤੇ ਜਿਹੜਾ ਆਪਰੇਸ਼ਨ ਸੀਲ ਦੇ ਤਹਿਤ ਜਿਹੜੇ ਸਾਡੇ ਆਰਡਰਿੰਗ ਲਾਕੇ ਹੈਗੇ ਆ ਉਹ ਇਹਦੇ ਆ ਗਿਆ ਸੀ ਸੀਲ ਟੁੱਟੇ ਹੋਏ ਸੋ ਜਿੰਨੀ ਵੀ ਇਨਫਲੋ ਹੈਗੀ ਆ ਪਠਾਨਕੋਟ ਦੇ ਵਿੱਚ ਆਉਣ ਵਾਲੀ ਉਹਨੂੰ ਥੋਰੋਲੀ ਅਸੀਂ ਚੈੱਕ ਕਰ ਰਹੇ ਹਾਂ ਔਨ தி ਸਪਾਟ ਇਸ ਤੋਂ ਲਾਵਾ ਇਨਫੋਰਮੇਸ਼ਨ ਬੇਸਡ ਵੀ ਚੈੱਕ ਕੀਤਾ ਜਾ ਰਿਹਾ ਕਿਉਂਕਿ ਸਾਡੇ ਕਈ ਤਰ੍ਹਾਂ ਦੇ ਆਪਰੇਸ਼ਨਸ ਹੈਗੇ ਜਿਹੜੇ ਕਿ ਹਿਊਮਨ ਇੰਟੈਲੀਜੈਂਸ ਬੇਸਡ ਹੈਗੇ ਜਾਂ ਆ ਅੱਡੀ ਜਿਹੜੀ ਹੈਗੀ ਆ ਤਕਨੀਕੀ ਸਾਧਨਾਂ ਦੇ ਰਾਹੀਂ ਅਸੀਂ ਉਹਨਾਂ ਨੂੰ ਚੈੱਕ ਕਰਦੇ ਆ ਉਹਨਾਂ ਦੇ ਰਾਹੀਂ ਅਸੀਂ ਜਿਹੜੀ ਐਕਟਿੰਗ ਚੱਲ ਰਹੀ ਆ ਸੋ ਅੱਜ ਮਾਰਨਿੰਗ ਤੋਂ ਅਰਲੀ ਮਾਰਨਿੰਗ ਤੋਂ ਚੱਲ ਰਹੀ ਆ ਇਸ ਦੇ ਦੌਰਾਨ ਅਸੀਂ ਪੰਜ ਜਗ੍ਹਾ ਜਿਹੜੀ ਹੈਗੀ ਆ ਉਹ ਨਾਰਕੋਟਿਕਸ ਦੀ ਅਲੱਗ-ਅਲੱਗ ਮਾਤਰਾ ਦੇ ਵਿੱਚ ਜਿਹੜੀ ਹੈਗੀ ਰਿਕਵਰੀ ਕੀਤੀ ਆ ਔਰ ਉਹਦੇ ਵਿੱਚ ਜਿਹੜੇ ਹੈਗੇ ਆ ਅਲੱਗ-ਅਲੱਗ ਰੋਸ਼ੀ ਵੀ ਕਰਫਤਾਰ ਹੋਏ ਆ ਜਿਹਦੇ ਫਿਰ ਵੀ ਅਸੀਂ ਕੁਝ ਦਿਨ ਬਾਅਦ ਆਪਰੇਸ਼ਨ ਖਤਮ ਹੋਣ ਤੋਂ ਬਾਅਦ ਸਾਜੇ ਕਰਦੇ ਆ ਕਿੰਨੀ ਸਰਫੋਨ ਨੂੰ ਜਿਹੜੀਆਂ ਟੀਮਾਂ ਚ ਪਾਰਟਿਸਪੇਟ ਕਰਦੇ ਆ ਰਫਲੀ ਜਿਹੜੀ ਸੈਟਿੰਗ ਹੈਗੀ ਆ ਇਹਦੇ ਵਿੱਚ ਆਪਰੇਸ਼ਨ ਜਿਹੜਾ ਸੀਲ ਹੈਗੇ ਆ ਇਹਦੇ ਵਿੱਚ 120 ਦੇ ਕਰੀਬ ਜਿਹੜੇ ਹੈਗੇ ਆ ਜਵਾਰ ਜਿਹੜੇ ਤੈਨਾਤ ਕੀਤੇ ਗਏ ਆ ਅਲੱਗ-ਅਲੱਗ ਨਾਕਾਬੰਦੀ ਦੇ ਉੱਤੇ ਤੇ ਜਿਹਦੇ ਵਿੱਚ ਇੱਕ ਐਸਪੀ ਰੈਂਕ ਦੇ ਤੇ ਤਿੰਨ ਡੀਐਸਪੀ ਰੈਂਕ ਦੇ ਅਧਿਕਾਰੀ ਜਿਹੜੇ ਹੈਗੇ ਆ ਉਹ ਸੁਪਰਵਾਈਜ਼ ਕਰਦੇ ਆ ਚੈਕ ਟੈਕਨੀਕਲ ਕਿਵੇਂ ਫੁਕਸ ਚੈੱਕ ਕੀਤਾ ਜਾ ਰਿਹਾ ਹੈਗੇ ਉਹਦੇ ਬਾਰੇ ਡਿਟੇਲਸ ਦੇ ਵਿੱਚ ਦੱਸਣਾ ਸਾਡੇ ਵਾਸਤੇ ਮੁਸ਼ਕਲ ਹੋਏਗਾ ਕਿਉਂਕਿ ਬਹੁਤ ਸਾਰੀਆਂ ਜਨਰਲੀਆਂ ਅਸੀਂ ਪਬਲਿਕ ਡੋਮੇਨ ਦੇ ਵਿੱਚ ਨਹੀਂ ਰੱਖਦੇ ਪਰ ਜਿਹੜੇ ਇਲੈਕਟ੍ਰੋਨਿਕ ਫੁੱਟਪ੍ਰਿੰਟਸ ਹੈਗੇ ਆ ਉਹ ਬਹੁਤ ਸਾਰੇ ਸਾਧਨ ਨੇ ਇਸ ਬੇ ਪੰਜਾਬ ਪੁਲਿਸ ਦੇ ਕੋਲ ਕਾਫੀ ਸਖਸ਼ਮ ਹਲ ਦੇ ਵਿੱਚ ਅਸੀਂ ਇਲੈਕਟ੍ਰੋਨਿਕਸ ਸਾਧਨਾ ਨਾਲ ਤੇ ਤਕਨੀਕੀ ਜਿਹੜੇ ਇੰਟੈਲੀਜੈਂਸ ਸਾਧਨਾ ਦੇ ਨਾਲ ਉਹਨੂੰ ਅਸੀਂ ਕਵਰ ਕਰਦੇ ਹਾਂ